ਜਦੋਂ ਸਤਿਗੁਰੂ ਜੀ ਦਰਬਾਰ ਸਜਾਉਂਦੇ ਨੇ, ਭਾਈ ਸੱਤਾ ਤੇ ਬਲਵੰਡ ਕੀਰਤਨ ਕਰਦੇ, ਸੁਰੀਲੀ ਆਵਾਜ਼ ਹੈ, ਬਾਕਮਾਲ ਕੀਰਤਨ ਕਰਦੇ, ਸੰਗਤ ਬੜੇ ਆਨੰਦ 'ਚ ਬੈਠਦੀ ਜਦੋਂ ਕੀਰਤਨ ਕਰਦੇ। ਹੁਣ ਇੱਕ ਦਿਨ ਸਮਾਂ ਇਹ ਆਇਆ ਵੀ ਭਾਈ ਸੱਤੇ ਨੇ ਆਪਣੀ ਧੀ ਦਾ ਵਿਆਹ ਰੱਖਿਆ। ਇਹਨੇ ਜਦੋਂ ਅੰਮ੍ਰਿਤ ਵੇਲੇ ਦੇ ਦਰਬਾਰ ਦੀ ਸਮਾਪਤੀ ਹੋਈ ਨਾ ਕੀਰਤਨ ਦੇ ਬਾਅਦ ਵਿੱਚ, ਫਿਰ ਭਾਈ ਸੱਤਾ ਸਤਿਗੁਰੂ ਜੀ ਅੱਗੇ ਬੇਨਤੀ ਕਰਦਾ ਵੀ ਸਤਿਗੁਰੂ, ਤੁਹਾਡੀ ਕਿਰਪਾ ਦੇ ਨਾਲ ਮੈਂ ਘਰ 'ਚ ਆਪਣੀ ਧੀ ਦਾ ਵਿਆਹ ਰੱਖਿਆ ਤੇ ਕਿਰਪਾ ਕਰਿਓ ਵੀ ਮੈਨੂੰ ਧਨ ਦੀ ਲੋੜ ਵੀ ਪੈ ਸਕਦੀ, ਮੈਨੂੰ ਕਿਸੇ ਪਦਾਰਥ ਦੀ ਲੋੜ ਵੀ ਪੈ ਸਕਦੀ, ਆਪ ਜੀ ਰਹਿਮਤ ਕਰਿਓ, ਮੇਰੀ ਲੋੜ ਨੂੰ ਪੂਰਾ ਕਰ ਦਿਓ। ਗੁਰੂ ਆਂਹਦਾ ਕੋਈ ਗੱਲ ਨਹੀਂ, ਜੋ ਚਾਹੀਦਾ ਦੱਸ ਦਵੀਂ, ਦੇ ਦਿਆਂਗੇ। ਗੁਰੂ ਤੇ ਸਮਰੱਥ ਹੈ ਨਾ। ਗੁਰੂ ਭਾਈ ਸੱਤੇ ਨੂੰ ਆਂਹਦਾ ਵੀ ਕੀ ਚਾਹੀਦਾ? ਤੇ ਹੁਣ ਭਾਈ ਸੱਤਾ ਇੱਥੇ ਚਾਹੁੰਦਾ ਤੇ ਆਖ ਵੀ ਸਕਦਾ ਸੀ ਵੀ ਸਤਿਗੁਰੂ ਜੋ ਤੁਹਾਡਾ ਹੁਕਮ ਹੈ ਤੁਸੀਂ ਦੇ ਸਕਦੇ, ਪਰ ਕਿਤੇ ਨਾ ਕਿਤੇ ਜਿਹੜੀ ਸੁਰਤ ਸੀ ਉਹ ਦੁਨਿਆਵੀ ਵਿਕਾਰਾਂ ਦੇ ਵੱਲ ਵੀ ਦੌੜਦੀ ਸੀ। ਇਹ ਆਂਹਦਾ ਜੀ ਘਰ ਜਾ ਕੇ ਅਸੀਂ ਸਲਾਹ ਕਰਾਂਗੇ ਪਰਿਵਾਰ ਵੀ ਜਿਸ ਤਰ੍ਹਾਂ ਦਾ ਵੀ ਕੋਈ ਵਿਧੀ ਵਿਧਾਨ ਬਣਦਾ ਤੁਹਾਨੂੰ ਦੱਸ ਦਿਆਂਗੇ, ਜਿਹੜੇ ਪਦਾਰਥ ਦੀ ਲੋੜ ਹੈ। ਹੁਣ ਘਰ ਜਾਂਦੇ ਨੇ ਤੇ ਘਰ ਜਾ ਕੇ ਜਦੋਂ ਭਾਈ ਸੱਤੇ ਬਲਵੰਡ ਨੇ ਸਾਰੀ ਰਾਏ ਸਲਾਹ ਕੀਤੀ ਹੈ, ਇਹਦੇ ਘਰ ਦੇ ਆਂਹਦੇ ਵੀ ਗੁਰੂ ਕੋਲੇ ਕਿਹੜੀ ਚੀਜ਼ ਦਾ ਘਾਟਾ, ਹਜ਼ਾਰਾਂ ਦੀ ਗਿਣਤੀ 'ਚ ਸੰਗਤ ਗੁਰੂ ਅੱਗੇ ਨਮਸਕਾਰ ਕਰਦੀ ਏ, ਧਨ ਦਿੰਦੀ ਏ, ਜਿੰਨੀਆਂ ਭੇਟਾਵਾਂ ਦਿੰਦੀ ਏ, ਕਾਹਦਾ ਘਾਟਾ ਗੁਰੂ ਕੋਲ? ਇੰਜ ਕਰੋ, ਜੇ ਤੁਹਾਨੂੰ ਗੁਰੂ ਆਖਦਾ ਨਾ ਵੀ ਕੀ ਚਾਹੀਦਾ, ਤੇ ਆਖ ਦਿਓ ਸਤਿਗੁਰੂ ਸਾਨੂੰ ਇੱਕ ਦਿਨ ਦੀ ਸਾਰੀ ਭੇਟਾ ਦਿਓ। ਹੁਣ ਕਈ ਵਾਰੀ ਆਪਣਾ ਮਨ ਕੁਝ ਹੋਰ ਹੁੰਦਾ ਤੇ ਬੰਦਾ ਲੋਕਾਂ ਦੇ ਪਿਛਾਂਹ ਲੱਗ ਕੇ ਕੁਝ ਹੋਰ ਕਰ ਬਹਿੰਦਾ। ਇਹ ਫਿਤਰਤ ਹੈ ਨਾ ਵੀ ਅੱਜ ਆਪਾਂ ਵੀ ਗੁਰਦੁਆਰੇ ਵੀ ਆਉਂਦੇ ਹਾਂ, ਨਮਸਕਾਰ ਵੀ ਕਰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਪਰ ਜਦੋਂ ਗੱਲ ਆ ਜਾਂਦੀ ਵੀ ਕਿਸੇ ਪੁੱਤ ਨੂੰ ਵਿਆਹੁਣਾ ਜਾਂ ਧੀ ਨੂੰ ਵਿਆਹੁਣਾ, ਉਦੋਂ ਅਸੀਂ ਲੋਕਾਂ ਦੀ ਸੁਣਦੇ, ਗੁਰੂ ਦੀ ਨਹੀਂ ਸੁਣਦੇ। ਮਤਾ ਕੋਈ ਜਿਹੜਾ ਰਹਿਤ ਮਰਿਆਦਾ ਦੇ ਅਨੁਸਾਰ ਹੀ ਆਪਣੇ ਪੁੱਤ ਧੀ ਦੇ ਵਿਆਹ ਦਾ ਕਾਰਜ ਨਿਬੇੜਦਾ। ਨਹੀਂ ਲੋਕ ਆਂਹਦੇ ਵੀ ਜੇ ਦਾਰੂ ਨਾ ਪਿਆਈ, ਜੇ ਡੀਜਿਆਂ ਤੇ ਉੱਚੀ ਉੱਚੀ ਗਾਣੇ ਨਾ, ਜੇ ਡੀਜਿਆਂ ਤੇ ਉੱਚੀ ਉੱਚੀ ਗਾਣੇ ਨਾ ਵਜਾਏ ਤੇ ਲੋਕਾਂ ਆਖਣਾ ਵੀ ਇਹਨੇ ਤੇ ਕੁਝ ਕੀਤਾ ਹੀ ਨਹੀਂ। ਲੋਕਾਂ ਦੇ ਕਾਰਨ ਅਸੀਂ ਗੁਰੂ ਦੇ ਸਿਧਾਂਤ ਨੂੰ ਜਾਂ ਗੁਰੂ ਦੀ ਮਰਿਆਦਾ ਨੂੰ ਛੱਡ ਦਿੰਦੇ ਹਾਂ। ਇਹਨੂੰ ਬਾਣੀ ਨੇ ਆਖਿਆ ਨਾ, ਕਬੀਰ ਦੀਨ ਗਵਾਇਆ ਦੁਨੀ ਸਿਉ।
ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਲੋਕਾਂ ਦੇ ਕਾਰਨ ਅਸੀਂ ਗੁਰੂ ਦੇ ਹੁਕਮ ਤੋਂ ਮੁਨਕਰ ਹੋ ਜਾਂਦੇ ਆ, ਪਰ ਜਦੋਂ ਗੱਲ ਤੇਰੇ ਜੀਵਨ ਦੀ ਆਵਦੀ ਨਾ, ਉਦੋਂ ਤੇਰੇ ਚੰਗੇ ਗੁਣਾਂ ਨੇ ਨਾਲ ਨਿਭਣਾ, ਲੋਕਾਂ ਨੇ ਨਹੀਂ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਸੱਜਣ ਉਹ ਹੋਣ ਜਿੱਥੇ ਲੇਖਾ ਹੋਵੇ ਨਾ, ਉੱਥੇ ਖੜੇ ਹੋਣ। ਹੁਣ ਦੁਨਿਆਵੀ ਲੋਕਾਂ ਦੀ ਫਿਤਰਤ ਤੇ ਇਹ ਬਾਣੀ ਆਂਦੀ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨਾ ਆਵਤ ਨੇਰੇ। ਬਿਪਤਾ ਪਈ ਤੇ ਦੁਨੀਆ ਦੇ ਲੋਕ ਸਾਥ ਛੱਡ ਜਾਂਦੇ, ਉਥੇ ਚੰਗੇ ਗੁਣਾਂ ਨੇ ਨਿਭਣਾ, ਦੁਨਿਆਵੀ ਲੋਕਾਂ ਨੇ ਥੋੜਾ। ਤਦੇ ਬਾਣੀ ਨੇ ਆਖਿਆ ਨਾ, ਮਿੱਤਰਤਾ ਕਰਨੀ ਤੇ ਚੰਗੇ ਗੁਣਾਂ ਨਾਲ ਕਰ ਭਾਈ। ਹੁਣ ਆਪਣੇ ਘਰਦਿਆਂ ਦੇ ਪਿਛਾਂਹ ਲੱਗ ਕੇ ਜਦੋਂ ਅਗਲੇ ਦਿਨ ਭਾਈ ਸੱਤਾ ਤੇ ਬਲਵੰਡ ਆਉਂਦੇ, ਕੀਰਤਨ ਦੀ ਸਮਾਪਤੀ ਕੀਤੀ, ਇਹਨਾਂ ਫਿਰ ਗੁਰੂ ਨੂੰ ਬੇਨਤੀ ਕੀਤੀ ਵੀ ਸਤਿਗੁਰੂ, ਇੰਜ ਕਰਿਓ ਵੀ ਵਿਸਾਖੀ ਵਾਲੇ ਦਿਨ ਦੀ ਜਿਹੜੀ ਭੇਟਾ ਹੋਊ ਨਾ, ਸਾਰੀ ਦੀ ਸਾਰੀ ਸਾਨੂੰ ਦੇ ਦਿਓ। ਸਤਿਗੁਰੂ ਆਂਦੇ ਠੀਕ ਹੈ। ਹੁਣ ਗੁਰੂ ਨੇ ਤੇ ਸਿੱਖਾਂ ਨੂੰ ਆਖਿਆ ਸੀ ਭਾਈ ਸੱਤੇ ਬਲਵੰਡ ਨੂੰ ਵੀ ਜੋ ਚਾਹੀਦਾ ਦੱਸ ਦਿਓ, ਦੇ ਦਿਆਂਗੇ। ਹੁਣ ਇਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਲਾਲਚ ਸੀ, ਕਿਉਂਕਿ ਜਿਹੜਾ ਉਹ ਸਮਾਂ ਸੀ, ਇਤਿਹਾਸ ਲਿਖਦਾ ਵੀ ਸਿੱਖ ਵਿਸਾਖੀ ਦੇ ਸਮੇਂ ਜ਼ਿਆਦਾਤਰ ਗੁਰੂ ਦਰਬਾਰ ਤੇ ਇਕੱਤਰ ਹੁੰਦੇ ਸੀ। ਇੱਕ ਜਿਹੜੇ ਦਿਨਾਂ 'ਚ ਲੋਕ ਦੀਵਾਲੀ ਮਨਾਉਂਦੇ ਸੀ, ਇੱਕ ਜਿਹੜੇ ਵਿਸਾਖੀ ਦਾ ਸਮਾਂ ਹੁੰਦਾ ਸੀ, ਕਿਉਂਕਿ ਵਿਸਾਖੀ ਵੇਲੇ ਵੀ ਜਿਹੜੇ ਲੋਕ ਸੀ ਆਪਣੀਆਂ ਫਸਲਾਂ ਵੱਢ ਕੇ ਕੰਮਕਾਰ ਤੋਂ ਵਿਹਲੇ ਹੋ ਜਾਂਦੇ ਸੀ ਤੇ ਦੀਵਾਲੀ ਦੇ ਵੇਲੇ ਨੂੰ ਵੀ ਆਪਣੀਆਂ ਫਸਲਾਂ ਵੱਢ ਕੇ ਵਿਹਲੇ ਹੁੰਦੇ ਸੀ। ਵੱਡੀ ਤਾਦਾਦ ਦੇ ਵਿੱਚ ਸੰਗਤਾਂ ਦਰਬਾਰ ਸਾਹਿਬ ਆਉਂਦੀਆਂ ਸੀ। ਇਹਨਾਂ ਆਖਿਆ ਵੀ ਉਦਾਂ ਤੇ ਸੰਗਤ ਰੋਜ਼ਾਨਾ ਆਉਂਦੀ ਆਉਂਦੀ, ਪਰ ਵਿਸਾਖੀ ਵਾਲੇ ਦਿਨ ਜਿਹੜੀ ਸੰਗਤ ਹੈ ਉਹ ਜ਼ਿਆਦਾ ਆਵੇ। ਇਹ ਆਂਦੇ ਸਤਿਗੁਰੂ, ਵਿਸਾਖੀ ਵਾਲੇ ਦਿਨ ਦੀ ਜਿੰਨੀ ਵੀ ਸੰਗਤ ਦੀ ਭੇਟਾ ਹੋਊ ਸਾਨੂੰ ਦੇ ਦਿਓ, ਸਾਡੀ ਧੀ ਦਾ ਜਿਹੜਾ ਵਿਆਹ ਦਾ ਕਾਜ ਆ ਉਹ ਨੇਪਰੇ ਚੜ੍ਹ। ਗੁਰੂ ਆਂਦਾ ਕੋਈ ਗੱਲ ਨਹੀਂ, ਲੈ ਜਿਓ। ਹੁਣ ਦਿਨ ਆਇਆ ਵਿਸਾਖੀ ਦਾ ਤੇ ਇਤਿਹਾਸ ਲਿਖਦਾ ਵੀ ਕੁਝ ਕੁ ਮੌਸਮ ਦੀ ਕਰਵਟ ਹੋਈ, ਮੌਸਮ ਖਰਾਬ ਹੋਇਆ, ਕੁਝ ਹੋਰ ਕਾਰਨ ਬਣੇ ਵੀ ਜਿੰਨੀ ਗਿਣਤੀ 'ਚ ਸੰਗਤ ਪਹਿਲਾਂ ਹੁੰਦੀ ਵਿਸਾਖੀ ਦੇ ਦਿਨ, ਇਸ ਵਿਸਾਖੀ ਤੇ ਸੰਗਤ ਉਨੀ ਨਹੀਂ ਪਹੁੰਚੀ। ਹੁਣ ਜਿਹੜੀ ਉਹ ਭੇਟਾ ਸੀ, ਸੁਭਾਵਿਕ ਹੈ ਵੀ ਜੇ ਸੰਗਤ ਘਟ ਗਈ ਤੇ ਭੇਟਾ ਨੇ ਵੀ ਘੱਟ ਹੋਣਾ ਸੀ। ਹੁਣ ਸੱਤੇ ਬਲਵੰਡੇ ਦੇ ਕਹਿਣ ਮੁਤਾਬਕ ਸਤਿਗੁਰੂ ਨੇ ਉਸ ਦਿਨ ਦੀ ਸਾਰੀ ਭੇਟਾ ਇਹਨਾਂ ਨੂੰ ਦੇ ਦਿੱਤੀ। ਜਦੋਂ ਭੇਟਾ ਦਿੱਤੀ ਇਹਨਾਂ ਨੂੰ, ਇਹਨਾਂ ਦੇਖਿਆ ਵੀ ਭੇਟਾ ਤੇ ਥੋੜੀ ਇੱਕ ਕਲਪ ਉੱਠੇ।
ਇਹ ਆਂਦੇ ਵੀ ਇਹ ਤੇ ਭੇਟਾ ਬੜੀ ਥੋੜ੍ਹੀ ਹੈ। ਹੁਣ ਭਾਵ ਇਹ ਵੇ ਵੀ ਇੱਥੇ ਕੇਵਲ ਗੁਰੂ ਦੇ ਕੋਲ ਆ ਜਾਣਾ, ਗੁਰੂ ਦੇ ਕੋਲ ਬਹਿ ਕੇ ਬਾਣੀ ਨੂੰ ਪੜ੍ਹ ਲੈਣਾ, ਇਹ ਸਿੱਖੀ ਨਹੀਂ ਹੁੰਦੀ। ਹੁਣ ਸੱਤਾ ਬਲਵੰਡਾ ਰੋਜ਼ ਆਉਂਦੇ ਸੀ, ਬਾਣੀ ਵੀ ਪੜ੍ਹਦੇ ਸੀ, ਪਰ ਮਨ 'ਚ ਕਿਤੇ ਨਾ ਕਿਤੇ ਦੁਨਿਆਵੀ ਪਦਾਰਥਾਂ ਦਾ ਜਾਂ ਦੁਨਿਆਵੀ ਧਨ ਦਾ ਲਾਲਚ ਸੀ। ਜਿੱਥੇ ਸਿੱਖੀ ਹੈ ਉੱਥੇ ਲਾਲਚ ਨਹੀਂ ਹੈ ਕਿਸੇ ਪ੍ਰਕਾਰ ਦਾ। ਹੁਣ ਭਾਈ ਸੱਤਾ ਤੇ ਬਲਵੰਡਾ ਆਂਦੇ ਵੀ ਇਹ ਤੇ ਬੜਾ ਥੋੜਾ ਧਨ, ਸਾਡਾ ਕਾਜ ਨਹੀਂ ਨਿਬੜਨਾ ਇੰਨੇ ਨਾਲ। ਗੁਰੂ ਆਂਦਾ ਵੀ ਮੈਂ ਆਪਣੀ ਮਰਜ਼ੀ ਨਾਲ ਕੁਝ ਨਹੀਂ ਦਿੱਤਾ, ਤੁਸੀਂ ਆਖਿਆ ਸੀ ਸਾਨੂੰ ਵਿਸਾਖੀ ਦੇ ਦਿਨ ਦੀ ਸਾਰੀ ਭੇਟਾ ਚਾਹੀਦੀ ਤੇ ਮੈਂ ਦੇ ਦਿੱਤੀ, ਮੈਂ ਕਿਹੜਾ ਕੁਝ ਰੱਖਿਆ, ਤੁਹਾਡੇ ਸਾਹਮਣੇ ਭੇਟਾ ਆਈ, ਤੁਹਾਡੇ ਸਾਹਮਣੇ ਚੁੱਕ ਕੇ ਤੁਹਾਨੂੰ ਫੜਾਤੀ। ਆਂਦੇ ਨਹੀਂ, ਇੰਨੇ ਨਾਲ ਸਾਡਾ ਕਾਜ ਨਹੀਂ ਸਵਰਨਾ। ਇਹ ਇਥੋਂ ਗੁਰੂ ਨਾਲ ਗੁੱਸੇ ਹੋ ਕੇ ਆਪਣੇ ਘਰ ਚਲੇ ਗਏ। ਇਹ ਆਂਦੇ ਅਸੀਂ ਨਹੀਂ ਆਉਣਾ ਗੁਰੂ ਦੇ ਦਰਬਾਰ ਤੇ ਕੀਰਤਨ ਕਰਨ। ਅਗਲੇ ਦਿਨ ਅੰਮ੍ਰਿਤ ਵੇਲਾ ਹੋਇਆ, ਸੱਤਾ ਤੇ ਭਾਈ ਬਲਵੰਡ ਦੋਵੇਂ ਨਾ ਆਏ। ਗੁਰੂ ਨੇ ਸਿੱਖਾਂ ਨੂੰ ਭੇਜਿਆ ਵੀ ਜਾ ਕੇ ਬੁਲਾ ਲਿਆਓ। ਸਿੱਖ ਬੁਲਾਉਣ ਗਏ, ਇਹਨਾਂ ਜਵਾਬ ਦਿੱਤਾ ਤੇ ਅਸੀਂ ਨਹੀਂ ਆਉਣਾ। ਇਤਿਹਾਸ ਆਂਦਾ ਵੀ ਧੰਨ ਗੁਰੂ ਅਰਜਨ ਦੇਵ ਜੀਆਂ 2 ਤੋਂ 3 ਵਾਰ ਸਿੱਖਾਂ ਨੂੰ ਭੇਜਿਆ, ਪਰ ਭਾਈ ਸੱਤਾ ਤੇ ਬਲਵੰਡ ਨਾ ਆਏ। ਅੰਤ ਨੂੰ ਫਿਰ ਸਤਿਗੁਰੂ ਜੀ ਆਪ ਜਾਂਦੇ ਨੇ। ਜਦੋਂ ਪੰਚਮ ਗੁਰਦੇਵ ਜਾ ਕੇ ਇਹਨਾਂ ਦਾ ਦਰਵਾਜ਼ਾ ਖੜਕਾਉਂਦੇ ਨਾ, ਇਤਿਹਾਸ ਲਿਖਦਾ ਇਹਨਾਂ ਸਤਿਗੁਰੂ ਨੂੰ ਦਰਵਾਜ਼ਾ ਤੱਕ ਵੀ ਨਹੀਂ ਖੋਲ੍ਹਿਆ। ਅੰਦਰੋਂ ਬੋਲੀ ਕਿ ਸਤਿਗੁਰੂ ਨੂੰ ਬਾਹਰੋਂ ਹੀ ਮੋੜ ਦਿੱਤਾ। ਆਂਦਾ ਤੁਹਾਨੂੰ ਕੀ ਲੱਗਦਾ ਸੰਗਤ ਤੁਹਾਡੇ ਕਰਕੇ ਆਉਂਦੀ? ਭਾਈ ਸੱਤਾ ਤੇ ਬਲਵੰਡ ਆਂਦਾ ਸੰਗਤ ਸਾਡਾ ਕੀਰਤਨ ਸੁਣਨ ਦੇ ਲਈ ਆਉਂਦੀ ਹੈ, ਸਾਡੇ ਕੀਰਤਨ ਦੇ ਨਾਲ ਤੁਹਾਡੇ ਦਰਬਾਰ ਦੀ ਸ਼ੋਭਾ। ਇੱਥੋਂ ਤੱਕ ਇਹਨਾਂ ਇਹ ਵੀ ਬੋਲਿਆ ਵੀ ਜੇ ਗੁਰੂ ਨਾਨਕ ਸਾਹਿਬ ਨੂੰ ਸਾਰੀ ਲੁਕਾਈ ਨੇ ਨਮਸਕਾਰ ਕੀਤੀ, ਉਹਨਾਂ ਦੇ ਨਾਲ ਸਾਡੇ ਵੱਡ ਵਡੇਰੇ ਭਾਈ ਮਰਦਾਨੇ ਨੇ ਰਬਾਬ ਵਜਾ ਕੇ ਕੀਰਤਨ ਕੀਤਾ, ਤਾਂ ਲੋਕ ਧੰਨ ਗੁਰੂ ਨਾਨਕ ਜੀ ਦੇ ਨਾਲ ਜੁੜੇ। ਫਿਰ ਇੱਥੇ ਗੁਰੂ ਨੇ ਸਮਝਾਇਆ ਵੀ ਭਾਈ ਏਦਾਂ ਗੁਰੂ ਨਾਨਕ ਦੇ ਘਰ ਨੂੰ ਉੱਚੇ ਨੀਵੇਂ ਬੋਲ ਨਹੀਂ ਬੋਲੀਦੇ, ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ ਦੇ ਦਿੱਤੀ ਜਾਵੇਗੀ, ਆਓ ਤੁਸੀਂ ਕੀਰਤਨ ਕਰੋ। ਪਰ ਨਹੀਂ, ਇਹਨਾਂ ਦੀ ਸੁਰਤ ਦੇ ਉੱਤੇ, ਇਹਨਾਂ ਦੀ ਮੱਤ ਦੇ ਉੱਤੇ ਮਾਇਆ ਦਾ ਪਰਦਾ ਪੈ ਗਿਆ, ਇਹਨਾਂ ਗੁਰੂ ਨੂੰ ਵੀ ਮੋੜ ਦਿੱਤਾ। ਹੁਣ ਗੁਰੂ ਦੇ ਦਰ ਤੋਟ ਤੇ ਨਹੀਂ ਕਿਸੇ ਦਰ ਦੀ। ਸਤਿਗੁਰੂ ਨੇ ਸਿੱਖਾਂ ਨੂੰ ਕੀਰਤਨ ਕਰਨ ਦੇ ਲਈ ਆਖਿਆ, ਸਿੱਖ ਕੀਰਤਨ ਕਰਨ ਲੱਗੇ, ਗੁਰੂ ਘਰ ਦਾ ਕਾਜ ਉਸੇ ਤਰ੍ਹਾਂ ਚੱਲਣ ਲੱਗ ਗਿਆ। ਪਰ ਇਤਿਹਾਸ ਆਂਦਾ ਵੀ ਹੁਣ ਗੁਰੂ ਦੇ ਦਰ ਤੋਂ ਧਨ ਲੈ ਕੇ ਜਾਂਦੇ ਸੀ ਤਾਂ ਗੁਜ਼ਾਰਾ ਸੀ ਭਾਈ ਸੱਤੇ ਤੇ ਬਲਵੰਡ ਦੇ ਘਰ ਦਾ। ਹੁਣ ਉਹ ਧਨ ਜਾਣਾ ਬੰਦ ਹੋ ਗਿਆ।
ਘਰ ਦਾ ਗੁਜ਼ਾਰਾ ਔਖਾ ਹੋ ਗਿਆ। ਹੁਣ ਜਦੋਂ ਸਰੀਰ ਸੁਭਾਵਿਕ ਹੈ ਵੀ ਭੁੱਖਾ ਰਹਿਣ ਲੱਗ ਜੇ ਤੇ ਚਿੰਤਾ ਦੇ ਵਿੱਚ ਰਹਿਣ ਲੱਗ ਜੇ, ਉਹਨੂੰ ਸਰੀਰਕ ਰੋਗ ਲੱਗਣੇ ਸੁਭਾਵਿਕ ਨੇ। ਸਰੀਰਕ ਬਿਮਾਰੀਆਂ ਵੀ ਲੱਗ ਗਈਆਂ ਸੱਤੇ ਤੇ ਭਾਈ ਬਲਵੰਡ ਨੂੰ। ਬੜੇ ਦੁਖੀ ਹੋ ਗਏ, ਇੱਥੋਂ ਤੱਕ ਜਿਹੜੇ ਘਰਦਿਆਂ ਪਿਛਾਂਹ ਲੱਗ ਕੇ ਗੁਰੂ ਤੋਂ ਧਨ ਮੰਗਦੇ ਸੀ, ਉਹ ਘਰਦਿਆਂ ਵੀ ਸਾਥ ਛੱਡ ਦਿੱਤਾ। ਉਹ ਵੀ ਬਾਤ ਪੁੱਛਣੋਂ ਹਟ ਗਏ, ਕਿਉਂਕਿ ਜਦੋਂ ਧਨ ਨਹੀਂ ਘਰ ਲੈ ਕੇ ਆਏ। ਫਿਰ ਹੁਣ ਜਦੋਂ ਸਤਿਗੁਰੂ ਮੁੜੇ ਨੇ ਨਾ ਭਾਈ ਸੱਤੇ ਤੇ ਬਲਵੰਡੇ ਦੇ ਘਰੋਂ, ਗੁਰੂ ਨੇ ਉੱਥੇ ਸਿੱਖਾਂ ਨੂੰ ਆਖਿਆ ਸੀ ਵੀ ਅੱਜ ਤੋਂ ਬਾਅਦ ਮੇਰੇ ਕੋਲੇ ਇਹਨਾਂ ਦੋਹਾਂ ਦੀ ਕੋਈ ਸਿਫਾਰਸ਼ ਲੈ ਕੇ ਨਾ ਆਵੇ ਵੀ ਇਹਨਾਂ ਦੀ ਭੁੱਲ ਬਖਸ਼ਾ ਦੇ। ਜੇ ਕੋਈ ਇਹਨਾਂ ਦੀ ਸਿਫਾਰਸ਼ ਲੈ ਕੇ ਆਇਆ ਤੇ ਉਹਦਾ ਮੂੰਹ ਕਾਲਾ ਕਰਕੇ ਸਾਰੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੇੜਾ ਦਵਾਇਆ ਜਾਊ, ਉਹਦਾ ਜਲੂਸ ਕੱਢਿਆ ਜਾਊ, ਜੇ ਕੋਈ ਇਹਨਾਂ ਦੀ ਸਿਫਾਰਸ਼ ਲੈ ਕੇ ਆਉਂਦਾ। ਹੁਣ ਸੱਤੇ ਤੇ ਭਾਈ ਬਲਵੰਡ ਨੂੰ ਆਪਣੀ ਭੁੱਲ ਦਾ ਪਛਤਾਵਾ ਹੋਇਆ। ਇਹਨਾਂ ਸੋਚਿਆ ਵੀ ਗੁਰੂ ਬਖਸ਼ਣਹਾਰ ਹੈ, ਭੁੱਲ ਬਖਸ਼ਾ ਲਈਏ ਗੁਰੂ ਕੋਲ ਜਾ ਕੇ। ਬੜੇ ਸਿੱਖਾਂ ਦੀਆਂ ਮਿੰਨਤਾਂ ਕੀਤੀਆਂ, ਤਰਲੇ ਕੀਤੇ, ਪਰ ਕੋਈ ਨਾ ਮੰਨਿਆ। ਉਹਨਾਂ ਆਖਿਆ ਵੀ ਗੁਰੂ ਆਂਦਾ ਜੇ ਕੋਈ ਸਿਫਾਰਸ਼ ਲੈ ਕੇ ਆਇਆ ਮੈਂ ਮੂੰਹ ਕਾਲਾ ਕਰਕੇ ਜਲੂਸ ਕੱਢਾਂ। ਆਂਦੇ ਅਸੀਂ ਨਹੀਂ ਜਾਣਾ। ਕਿਸੇ ਸਿੱਖ ਨੇ ਸਾਥ ਨਾ ਦਿੱਤਾ। ਅੰਤ ਨੂੰ ਇਹ ਫਿਰ ਲਾਹੌਰ ਜਾਂਦੇ ਨੇ ਭਾਈ ਲੱਧੇ ਦੇ ਕੋਲੇ, ਜਿਹਨੂੰ ਇਤਿਹਾਸ ਨੇ ਭਾਈ ਲੱਧਾ ਪਰਉਪਕਾਰੀ ਲਿਖਿਆ। ਉਹਦਾ ਦਰਵਾਜ਼ਾ ਖੜਕਾਇਆ, ਇਤਿਹਾਸ ਆਂਦਾ ਦਰਵਾਜ਼ਾ ਉਹਨੇ ਵੀ ਨਹੀਂ ਖੋਲ੍ਹਿਆ ਵੀ ਗੁਰੂ ਦਾ ਹੁਕਮ ਹੈ, ਤੁਹਾਨੂੰ ਤੇ ਮੱਥੇ ਤੱਕ ਨਹੀਂ ਲਾਉਣਾ, ਤੁਸੀਂ ਗੁਰੂ ਨਾਨਕ ਦੇ ਘਰ ਦੀ ਤੋਹੀਨ ਕੀਤੀ, ਉੱਚੇ ਨੀਵੇਂ ਸ਼ਬਦ ਬੋਲੇ। ਆਂਦੇ ਵੀ ਬੜੀ ਆਸ ਲੈ ਕੇ ਆਏ ਹਾਂ, ਇੱਕ ਤੂੰ ਹੈ ਜਿਹੜਾ ਗੁਰੂ ਕੋਲੋਂ ਸਾਨੂੰ ਬਖਸ਼ਾ ਸਕਦਾ। ਸਾਡੇ ਸਰੀਰਕ ਹਾਲਾਤ ਬੜੇ ਨਾਜ਼ੁਕ ਨੇ, ਸਰੀਰ ਨੂੰ ਬਿਮਾਰੀਆਂ ਲੱਗ ਗਈਆਂ, ਭੁੱਖੇ ਭਾਣੇ ਫਿਰਦੇ ਆ, ਸਾਡੀ ਮਦਦ ਕਰੋ। ਫਿਰ ਭਾਈ ਲੱਧੇ ਨੇ, ਇਤਿਹਾਸ ਆਂਦਾ ਵੀ ਆਪਣਾ ਮੂੰਹ ਆਪ ਕਾਲਾ ਕੀਤਾ, ਲਾਹੌਰ ਤੋਂ ਖੋਤੇ ਦੀ ਸਵਾਰੀ ਕੀਤੀ ਤੇ ਅੰਮ੍ਰਿਤਸਰ ਸਾਹਿਬ ਆਏ, ਪਿਛਾਂਹ ਪਿਛਾਂਹ ਭਾਈ ਸੱਤਾ ਤੇ ਬਲਵੰਡ ਤੁਰੇ। ਹੁਣ ਜਦੋਂ ਹਾਹਾਕਾਰ ਮੱਚੀ ਅੰਮ੍ਰਿਤਸਰ ਸਾਹਿਬ ਦੀਆਂ ਗਲੀਆਂ ਦੇ ਵਿੱਚ, ਸਤਿਗੁਰੂ ਨੇ ਸਿੱਖਾਂ ਨੂੰ ਭੇਜਿਆ ਵੀ ਦੇਖੋ ਬਾਹਰ ਕੌਣ ਹੈ, ਕੀ ਰੌਲਾ ਪਿਆ। ਸਿੱਖਾਂ ਦੇਖ ਕੇ ਦੱਸਿਆ ਵੀ ਭਾਈ ਲੱਧਾ ਆਪਣਾ ਮੂੰਹ ਖੁਦ ਕਾਲਾ ਕਰਕੇ ਸੱਤੇ ਤੇ ਬਲਵੰਡ ਨੂੰ ਲੈ ਕੇ ਆ ਰਿਹਾ। ਇਹ ਦੇਖ ਕੇ ਫਿਰ ਸਤਿਗੁਰੂ ਜੀ ਆਪ ਬਾਹਰ ਆਉਂਦੇ, ਭਾਈ ਲੱਧੇ ਨੂੰ ਆਖਿਆ ਵੀ ਇਹ ਸਭ ਕਰਨ ਦੀ ਕੀ ਲੋੜ ਸੀ? ਆਂਦਾ ਸਤਿਗੁਰੂ ਤੁਸਾਂ ਆਖਿਆ ਸੀ ਵੀ ਜੇ ਇਹਨਾਂ ਦੀ ਕਿਸੇ ਸਿਫਾਰਸ਼ ਕੀਤੀ ਉਹਦਾ ਮੂੰਹ ਕਾਲਾ ਕੀਤਾ ਜਾਊ, ਮੈਂ ਆਪ ਹੀ ਕਰ ਆਇਆ, ਪਰ ਤੁਸੀਂ ਦੀਨ ਦਿਆਲੂ ਹੋ, ਤੁਸੀਂ ਬਖਸ਼ਣਹਾਰ ਹੋ, ਰਹਿਮਤ ਕਰੋ, ਜਿਹੜੀ ਭੁੱਲ ਇਹਨਾਂ ਕੀਤੀ ਹੈ ਉਹਨੂੰ ਬਖਸ਼ ਦਿਓ।
ਇਹਨਾਂ ਦੀ ਗਲਤੀ ਦੀ ਆਪਣੀ ਜਾਚਨਾ ਕਰਦੇ, ਇਹਨਾਂ ਨੂੰ ਮੁਆਫ ਕਰ ਦਿਓ ਸਤਿਗੁਰੂ। ਭਾਈ ਲੱਧੇ ਦੇ ਕਹਿਣ ਤੇ ਫਿਰ ਸਤਿਗੁਰੂ ਨੇ ਭਾਈ ਸੱਤੇ ਤੇ ਭਾਈ ਬਲਵੰਡ ਨੂੰ ਮਾਫ ਕੀਤਾ। ਉਸ ਦਿਨ ਭਾਈ ਸੱਤੇ ਤੇ ਬਲਵੰਡ ਨੂੰ ਗੁਰੂ ਨਾਨਕ ਦੇ ਦਰ ਦੀ ਸੋਝੀ ਆਈ ਵੀ ਉਹ ਦਰ ਹੈ ਜਿੱਥੇ ਨਿਮਰਤਾ ਦੇ ਨਾਲ ਤੇ ਸਭ ਕੁਝ ਲਿਆ ਜਾ ਸਕਦਾ, ਪਰ ਹੰਕਾਰ ਦੇ ਨਾਲ ਇੱਥੋਂ ਕੱਖ ਵੀ ਨਹੀਂ ਬਣਦਾ। ਜੇ ਨਿਮਰਤਾ 'ਚ ਆ ਕੇ ਭੁੱਲ ਬਖਸ਼ਾਈ ਤੇ ਗੁਰੂ ਨੇ ਬਖਸ਼ ਦਿੱਤਾ, ਹੰਕਾਰੀ ਹੋ ਕੇ ਧਨ ਮੰਗਦੇ ਰਹੇ, ਕੁਝ ਨਹੀਂ ਮਿਲਿਆ। ਭਾਵ ਸਿੱਖਾ, ਜਦੋਂ ਤੇਰੇ ਅੰਦਰ ਨਿਮਰਤਾ ਆਉਣੀ, ਸਿੱਖ ਉਸ ਦਿਨ ਬਣਨਾ। ਜੇ ਇੱਥੇ ਹੰਕਾਰੀ ਆਪਦੇ ਅੰਦਰ ਹਉਮੈ ਲੈ ਕੇ ਬੈਠਾ ਰਹੇਗਾ, ਆਖੇਂ ਸਿੱਖ ਹੈ, ਤੂੰ ਸਿੱਖ ਨਹੀਂ ਬਣ ਸਕਦਾ। ਫਿਰ ਨਿਮਰਤਾ ਦੇ ਘਰ ਜਾ ਕੇ ਭਾਈ ਸੱਤੇ ਤੇ ਭਾਈ ਬਲਵੰਡ ਨੇ ਗੁਰੂ ਸਾਹਿਬਾਨਾਂ ਦੀ ਉਸਤਤ ਦੇ ਵਿੱਚ ਸ਼ਬਦ ਗਾਏ, ਜਿਹਨੂੰ ਰਾਮਕਲੀ ਦੀ ਵਾਰ ਦੇ ਵਿੱਚ ਆਪਾਂ ਪੜ੍ਹਦੇ ਹਾਂ।